ਛੋਟੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਜੋ ਕਿ ਸਾਰੀ ਦੁਨੀਆ ਵਿੱਚ ਅੱਜ ਮਨਾਈ ਜਾ ਰਹੀ ਹੈ। ਇਸ ਮੌਕੇ ਤੇ ਅੱਜ ਥਾਣਾ ਡਿਵੀਜ਼ਨ ਅਤੇ ਸਾਂਝ ਕੇਂਦਰ ਵੱਲੋਂ ਦੁੱਧ ਦਾ ਲਗਾਇਆ ਗਿਆ ਲੰਗਰ। ਇਸ ਮੌਕੇ ਤੇ ACP central Surinder Singh, SHO ਥਾਣਾ D division Surmel Singh, gate Hakima, Sandeep Singh sub inspector, Jagtar Singh ਸਾਂਝ ਕੇਂਦਰ ਦੇ ਇੰਚਾਰਜ, ਗੁਰਮੀਤ ਸਿੰਘ ਇੰਸਪੈਕਟਰ, ਅਮੋਲਕਦੀਪ ਸਿੰਘ ਇੰਚਾਰਜ CIA ਵੱਲੋਂ ਆਪਣੇ ਹੱਥੀਂ ਸੇਵਾ ਕੀਤੀ ਗਈ। ਇਸ ਮੌਕੇ ਤੇ ਗ੍ਰੰਥੀ ਸਿੰਘ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਲੰਗਰ ਦੀ ਸ਼ੁਰੂਆਤ ਕੀਤੀ ਗਈ। ਆਉਣ ਜਾਣ ਵਾਲੇ ਲੋਕਾਂ ਨੇ ਦੁੱਧ ਦਾ ਲੰਗਰ ਛਕਿਆ ਅਤੇ ਅਰਦਾਸ ਵਿੱਚ ਵੀ ਸ਼ਾਮਲ ਹੋਏ। ਆਓ ਦਿਖਾਉਂਦੇ ਹਾਂ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਵਿਸ਼ੇਸ਼ ਰਿਪੋਰਟ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਰਹੇ ਹੋ ਪੰਜਾਬ ਦੀਆਂ ਛੋਟੀਆਂ ਤੇ ਵੱਡੀਆਂ ਖਬਰਾਂ ਮਿਸ। ਹੁਣੇ ਕਰੋ ਸਬਸਕ੍ਰਾਈਬ ਅਤੇ ਤਾਜ਼ਾ ਤਰੀਨ ਖਬਰਾਂ ਨਾਲ ਰਹੋ ਜਾਣੂ।
ਅੱਜ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ।
ਅੱਜ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਜੀ। ਅਸੀਂ ਨਾ ਬੜੇ ਦਿਨ ਤੋਂ ਸੋਚਦੇ ਪਏ ਸੀ ਵੀ ਕੋਈ ਉਪਰਾਲਾ ਕਰੀਏ ਤੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਜੀ ਤੇ ਛੋਟਾ ਜਿਹਾ ਉਪਰਾਲਾ ਕੀਤਾ ਜੀ ਤੇ ਸਾਡੇ ACP ਸਾਹਿਬ, ਸਾਡੇ SHO ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਵਾ ਜੀ ਤੇ ਅਸੀਂ ਸਭ ਨੂੰ ਇਹੋ ਰਿਕੁਐਸਟ ਕਰਾਂਗੇ ਵੀ ਇਹ ਦੁੱਧ ਦਾ ਲੰਗਰ ਆ, ਉਹ ਛਕ ਕੇ ਜਾਇਓ ਜੀ।
ਹਾਂਜੀ ਸਰ, ਛੋਟੇ ਸਾਹਿਬ ਸ਼ਹੀਦੀ ਨੂੰ ਸਮਰਪਿਤ ਅੱਜ ਤੁਹਾਡੇ ਵੱਲੋਂ ਪੁਲਿਸ ਡਿਪਾਰਟਮੈਂਟ ਵੱਲੋਂ ਲੰਗਰ ਲਗਾਇਆ, ਕੀ ਕਹਿਣਾ?
ਇੱਕ ਸਾਡਾ ਬੜਾ ਛੋਟਾ ਜਿਹਾ ਉਪਰਾਲਾ ਹੈ ਜੀ, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਇਹ ਸਾਡੇ ਸਰ ਜਗਤਾਰ ਸਿੰਘ ਨੇ, ਐਡੀਸ਼ਨਲ SHO, ਉਹਨਾਂ ਦੇ ਯਤਨਾਂ ਸਦਕਾ ਇਹ ਸਾਰਾ ਕੁਝ ਹੋ ਪਾਇਆ। ਬੜੀ ਮਿਹਨਤ ਹੈ ਇਹਨਾਂ ਦੀ। ਚਲੋ, ਇਹ ਤੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਲੋਕ ਬੜੇ ਦਿਨਾਂ ਤੋਂ ਲਗਾ ਰਹੇ ਸੀ ਲੰਗਰ, ਛਕ ਵੀ ਰਹੇ, ਅਸੀਂ ਵੀ ਛਕਿਆ। ਅਸੀਂ ਵੀ ਕੋਸ਼ਿਸ਼ ਕੀਤੀ ਇੱਕ ਛੋਟੀ ਜਿਹੀ ਕਿ ਅਸੀਂ ਵੀ ਥੋੜ੍ਹੀ ਬਹੁਤੀ ਸੇਵਾ 'ਚ ਯੋਗਦਾਨ ਪਾ ਸਕੀਏ।
ਹਾਂਜੀ ਸਰ, ਨਾਮ ਦੱਸ ਕੇ ਅੱਜ ਤੁਹਾਡੇ ਸਾਂਝ ਕੇਂਦਰ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ।
ਤੇ ਇਕੱਲੇ ਸਾਂਝ ਕੇਂਦਰ ਵੱਲੋਂ ਨਹੀਂ ਜੀ, ਇਹ ਥਾਣਾ ਬੀ ਡਿਵੀਜ਼ਨ ਤੇ ਸਮੂਹ ACP ਸਾਹਿਬ ਦੇ ਸਟਾਫ ਵੱਲੋਂ, ਸਮੂਹ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੁੱਧ ਤੇ ਲੰਗਰ ਲਗਾਏ ਗਏ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ? ਸਾਨੂੰ ਛੋਟੇ ਸਾਹਿਬ ਸ਼ਹੀਦਾਂ ਦੇ ਜਿਹੜੇ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਨਾਂ ਦੇ ਪੂਰਨੇ ਚੱਲਣਾ ਚਾਹੀਦਾ।
ਹਾਂਜੀ, ਹਾਂਜੀ, ਬਿਲਕੁਲ ਜੀ। ਉਹਨਾਂ ਨੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਕਰ ਦਿੱਤੀਆਂ ਇਸ ਕੌਮ, ਦੇਸ਼ ਤੇ ਧਰਮ ਵਾਸਤੇ। ਤੇ ਅਸੀਂ ਨੌਜਵਾਨਾਂ ਨੂੰ ਇਹੋ ਅਪੀਲ ਕਰਾਂਗੇ ਵੀ ਉਹਨਾਂ ਦੇ ਦੱਸੇ ਜਿਹੜੇ ਮਾਰਗ ਤੇ ਚੱਲਣਾ ਚਾਹੀਦਾ, ਗੁਰਸਿੱਖੀ ਜੀਵਨ ਅਪਣਾਉਣਾ ਚਾਹੀਦਾ ਤੇ ਚੰਗੀਆਂ ਸੋਚਾਂ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ।
ਸਰ, ਅੱਜ ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਸਮਰਪਿਤ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ।
ਅੱਜ ਸਾਡੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਵਸ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਡੀ ਡਿਵੀਜ਼ਨ ਜਿਹੜੀ ਪੁਲਿਸ ਸਟੇਸ਼ਨ ਦੀ ਫੋਰਸ ਆ ਜੀ, ਉਹਨਾਂ ਨੇ ਜੁਆਇੰਟਲੀ ਇੱਕ ਐਫਰਟ ਕੀਤਾ ਆ ਔਰ ਐਫਰਟ ਕਰਕੇ ਲੰਗਰ ਲਾਇਆ ਗਿਆ ਔਰ ਲੰਗਰ ਦੇ ਸਬੰਧ ਦੇ ਵਿੱਚ ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ ਤੇ ਗੁਰੂ ਮਹਾਰਾਜ ਦਾ ਆਪਾਂ ਓਟ ਆਸਰਾ ਲੈ ਕੇ ਲੰਗਰ ਸ਼ੁਰੂ ਕੀਤਾ ਆ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਣ ਕੇ ਲੰਗਰ ਆਪਣਾ ਛਕਣ।